ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ, ਸੱਜੇ ਪਾਸੇ ਕਲੀਨਿਕ ਖੁੱਲ੍ਹ ਗਿਆ। ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਸੀ।
ਮੈਂ ਡਾਕਟਰ ਸੰਜੇ ਕੁਮਾਰ, ਏਐਸਸੀ ਮੁਹੱਲਾ ਸ਼ੇਰਪੁਰ, ਤੇ ਇੱਥੇ ਹਰ ਤਰ੍ਹਾਂ ਦੇ ਫੈਸਿਲਿਟੀਜ਼ ਗਵਰਨਮੈਂਟ ਨੇ ਸਾਨੂੰ ਪ੍ਰੋਵਾਈਡ ਕੀਤੀ ਹੈ। ਟੈਸਟ ਤੋਂ ਲੈ ਕੇ ਦਵਾਈਆਂ ਸਾਰੀਆਂ ਫ੍ਰੀ ਹਨ। ਇੱਥੇ ਡੇਲੀ 80 ਤੋਂ 90 ਪੇਸ਼ੈਂਟ ਆ ਰਹੇ ਆ, ਜਿਹੜੇ ਕਿ ਸਰਕਾਰ ਦੀ ਇਸ ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ।
ਸਾਨੂੰ ਮੁਫਤ ਇਲਾਜ ਹੁੰਦਾ, ਮੁਫਤ ਦਵਾਈ ਮਿਲਦੀ, ਟੈਸਟ ਸਾਡੇ ਫ੍ਰੀ ਹੁੰਦੇ ਆ। 6 ਮਹੀਨੇ ਤੋਂ ਦਵਾਈ ਚੱਲ ਰਹੀ ਮੇਰੀ ਮਦਰ ਦੀ, ਬਹੁਤ ਵਧੀਆ ਆ, ਠੀਕ ਆ ਹੁਣ।
ਅਸੀਂ ਇੱਥੇ ਨਕੋਦਰ ਸ਼ਹਿਰ ਦੇ ਹੀ ਹਾਂ, ਮੁਹੱਲਾ ਸ਼ੇਰਪੁਰ ਲਾਗੇ ਹੀ ਆ ਕਲੀਨਿਕ ਆ ਸਾਡੇ ਲਾਗੇ। ਡਾਕਟਰ ਸਾਹਿਬ ਬਹੁਤ ਵਧੀਆ ਵਾ, ਬਹੁਤ ਵਧੀਆ ਟ੍ਰੀਟਮੈਂਟ ਹੋ ਰਹੀ ਹੈ, ਬਹੁਤ ਹੀ ਵਧੀਆ ਦਵਾਈ ਦੇ ਰਹੇ ਆ, ਕੋਈ ਪ੍ਰੋਬਲਮ ਨਹੀਂ ਗੀ।
ਹਾਈਪਰਟੈਂਸ਼ਨ ਦੇ ਕਿੰਨੇ ਨੇ, ਸ਼ੂਗਰ ਦੇ ਕਿੰਨੇ ਨੇ, ਇਹਦੇ ਨਾਲ ਸਾਡੇ ਕੋਲੇ ਰਿਸਰਚ ਵਾਸਤੇ ਇੱਕ ਡਾਟਾ ਆ ਜਾਊਗਾ ਕਿ ਇਸ ਵਕਤ ਪੰਜਾਬ ਕਿਹੜੀ ਬਿਮਾਰੀ ਨਾਲ ਜੂਝ ਰਿਹਾ, ਉਹਦਾ ਤਾਂ ਕਿ ਇਲਾਜ ਕੀਤਾ ਜਾ ਸਕੇ।
हर कदम छोटा पड़ जाए, हमारी उड़ान ऐसी है, ये चमन सारा खिल जाए, हमारी महक ऐसी है। ਜ਼ੋਰਦਾਰ ਤਾੜੀਆਂ। ਉਹਨਾਂ ਦੇ ਨਾਲ ਮਾਣਯੋਗ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਜੀ ਔਰ ਮਾਣਯੋਗ ਐਸਐਸਪੀ ਸ਼੍ਰੀ ਦੀਪਕ ਪਾਰਕ ਜੀ।
ਰਾਸ਼ਟਰ ਸਲੂਟ, ਸਲਾਮੇ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗ, ਵਿੰਧ ਹਿਮਾਚਲ ਯਮੁਨਾ ਗੰਗਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ ਹੇ। ਮੁੱਖ ਮਹਿਮਾਨ ਜੀ ਕੋਲੋਂ ਪਰੇਡ ਦਾ ਨਿਰੀਖਣ ਕਰਨ ਲਈ ਆਗਿਆ ਮੰਗਦੇ ਹੋਏ।
परेड आपके निरीक्षण के लिए हाजिर है श्रीमान।
ਚੰਦਰ ਸ਼ੇਖਰ ਆਜ਼ਾਦ ਹੈ। ਇਸ ਦੇਸ਼ ਦੀ ਪਾਵਨ ਮਿੱਟੀ ਨੂੰ ਮੇਰਾ ਬਾਰ-ਬਾਰ ਪ੍ਰਣਾਮ ਹੈ। ਇਸ ਦੇਸ਼ ਦੀ ਪਾਵਨ ਮਿੱਟੀ ਨੂੰ ਮੇਰਾ ਬਾਰ-ਬਾਰ ਪ੍ਰਣਾਮ ਹੈ। ਸਾਡੇ ਅੱਜ ਦੇ ਮਾਣਯੋਗ ਖੁਰਾਕ, ਸਿਵਲ ਸਪਲਾਈ ਤੇ ਖਪਤਕਾਰ ਮਾਮਲੇ, ਜੰਗਲਾਤ ਤੇ ਜੰਗਲੀ ਜੀਵ ਦੇ ਪਹਿਲਾਂ ਸਰਪੰਚ ਬਣੇ, ਚਾਰ ਵਾਰ ਉਹਨਾਂ ਦੀ ਧਰਮ ਪਤਨੀ ਪਿੰਡ ਦੇ ਸਰਪੰਚ ਬਣੇ, ਜੋ ਕਿ ਹੁਣ ਵੀ ਬਤੌਰ ਸਰਪੰਚ ਸੇਵਾਵਾਂ ਨਿਭਾ ਰਹੇ ਹਨ। ਸਾਲ 2012 ਤੋਂ ਲੈ ਕੇ 17 ਤੱਕ ਆਰਐਮਪੀਆਈ ਵੱਲੋਂ ਬਤੌਰ ਐਮਐਲਏ ਚੋਣ ਲੜੀ ਅਤੇ ਉਸ ਪਾਰਟੀ ਤਰਫੋਂ ਦੋ ਜ਼ਿਲ੍ਹਿਆਂ ਗੁਰਦਾਸਪੁਰ ਤੇ ਪਠਾਨਕੋਟ ਕੀਤਾ ਅਤੇ ਕੁਝ ਸਮਾਂ ਪਾਰਟੀ ਵਿੱਚ ਬਤੌਰ ਐਸਸੀ ਵਿੰਗ ਦੇ ਪ੍ਰਧਾਨ ਵਜੋਂ ਸੇਵਾ ਵੀ ਨਿਭਾਈ।
ਵਿਰਾਸਤ ਦਾ ਮਹੱਤਵਪੂਰਨ ਦਿਨ, ਆਜ਼ਾਦੀ ਦਾ 79ਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਤਰਨਤਾਰਨ ਦੇ ਸਾਰੇ ਲੋਕਾਂ ਨੂੰ, ਇੱਥੋਂ ਦੇ ਸਾਰੇ ਮੇਰੇ ਸਤਿਕਾਰਯੋਗ ਐਮਐਲਏ ਸਾਹਿਬਾਨ, ਸਰਦਾਰ ਸਰਬਨ ਸਿੰਘ ਧੌਣ ਜੀ, ਲਾਲਪੁਰਾ ਜੀ, ਸਾਡੇ ਚੇਅਰਮੈਨ ਲਾਖਣਾ ਜੀ, ਮੇਰੇ ਨਾਲ ਡਿਪਟੀ ਕਮਿਸ਼ਨਰ ਤਰਨਤਾਰਨ ਰਾਹੁਲ ਜੀ, ਦੀਪਕ ਪਾਰਖ ਜੀ ਸਾਡੇ ਐਸਐਸਪੀ, ਸੋ ਮੰਚ ਤੇ ਬੈਠੇ ਮੇਰੇ ਬਹੁਤ ਹੀ ਸਨਮਾਨਯੋਗ ਉਹਨਾਂ ਦੇਸ਼ ਭਗਤ ਪਰਿਵਾਰਾਂ ਚੋਂ ਆਏ, ਆਜ਼ਾਦੀ ਘੁਲਾਟੀਏ ਪਰਿਵਾਰਾਂ ਚੋਂ ਆਏ, ਸਾਬਕਾ ਸੈਨਿਕ ਆਏ, ਜਿੰਨੇ ਵੀ ਆ, ਮੈਂ ਸਾਰਿਆਂ ਨੂੰ ਮੇਰੇ ਵੱਲੋਂ ਉਹਨਾਂ ਦਾ ਇੱਥੇ ਆਉਣ ਦੇ ਉੱਤੇ ਤੇ ਐਡਾ ਇੱਜ਼ਤ ਮਾਣ ਦੇਣ ਦੇ ਲਈ ਸਾਰਿਆਂ ਦਾ ਸ਼ੁਕਰੀਆ। ਸੋ ਮੈਂ ਆਪਣਾ ਭਾਸ਼ਣ ਸ਼ੁਰੂ ਕਰਨ ਤੋਂ ਪਹਿਲਾਂ, ਕਿਉਂਕਿ ਮੇਰਾ ਤਰਨਤਾਰਨ ਜ਼ਿਲ੍ਹੇ ਦੇ ਨਾਲ ਬੜਾ ਪੁਰਾਣਾ ਤੇ ਇਮੋਸ਼ਨਲ ਰਿਸ਼ਤਾ, ਸੋ ਮੈਂ ਉਹਨਾਂ ਤੰਦਾਂ ਨੂੰ, ਉਹਨਾਂ ਕੜੀਆਂ ਨੂੰ ਜ਼ਰੂਰ, ਜਿਹੜੀਆਂ ਇਤਿਹਾਸਕ ਤੌਰ ਤੇ ਸਾਡੀਆਂ ਧਰੋਹਰ ਨੇ, ਸਾਡੀ ਵਿਰਾਸਤ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਕਿਉਂਕਿ ਇਹ ਧਰਤੀ ਸਾਡੇ ਲਈ ਬਹੁਤ ਮਾਣ ਵਾਲੀ ਧਰਤੀ ਹੈ ਔਰ ਦੇਸ਼ ਦੀ ਆਜ਼ਾਦੀ ਜਿਵੇਂ ਸਭ ਤੋਂ ਵੱਧ ਕੁਰਬਾਨੀਆਂ ਕਰਨ ਦਾ ਮਾਣ ਪੰਜਾਬੀਆਂ ਨੂੰ ਹਾਸਲ ਹੈ, ਸੋ ਉਹਨਾਂ ਕੁਰਬਾਨੀਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੇ ਕਿਸੇ ਜਥੇਬੰਦੀ ਨੇ ਕੁਰਬਾਨੀਆਂ ਦਿੱਤੀਆਂ ਤੇ ਉਹ ਗਦਰੀ ਬਾਬਿਆਂ ਦੀ ਪਾਰਟੀ ਗਦਰ ਲਹਿਰ। ਔਰ ਮੈਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਗਦਰੀ ਬਾਬਿਆਂ ਦੀਆਂ ਕੁਰਬਾਨੀਆਂ ਤੁਹਾਡੇ ਸੁਰ ਸਿੰਘ ਝਬਾਲ ਦੇ ਪਿੰਡ ਨਾਲ ਜੁੜੀਆਂ ਨੇ, ਜਿੱਥੋਂ 40 ਦੇ ਕਰੀਬ ਗਦਰੀ ਬਾਬਿਆਂ ਨੇ ਦੇਸ਼ ਦੀ ਆਜ਼ਾਦੀ ਦੇ ਅੰਦੋਲਨ 'ਚ ਭਾਗ ਲਿਆ। ਸ਼ਾਇਦ ਇਹ ਬਹੁਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਹੋਏਗਾ ਜਾਂ ਨਹੀਂ ਪਤਾ, ਪਰ ਸਾਡੇ ਹਿੰਦੁਸਤਾਨ ਦੀ ਆਜ਼ਾਦੀ ਦੇ ਨਾਇਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ, ਉਹਦੇ ਪੁਰਖਿਆਂ ਦਾ ਪੁਰਾਣਾ ਪਿੰਡ ਵੀ ਤੁਹਾਡੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਨਾਰਲੀ ਪਿੰਡ। ਸੋ ਇਹ ਧਰਤੀ, ਮੈਂ ਆਪਣੇ ਵੱਲੋਂ ਇਸ ਧਰਤੀ ਨੂੰ ਸਜਦਾ ਕਰਦਾ, ਨਮਨ ਕਰਦਾ ਤੇ ਉਹਨਾਂ ਮਹਾਨ ਯੋਧਿਆਂ ਤੋਂ ਹਮੇਸ਼ਾ ਹੀ ਪ੍ਰੇਰਣਾ ਲੈ ਕੇ ਅਸੀਂ ਜ਼ਿੰਦਗੀ ਦਾ ਪਲ ਪਲ ਗੁਜ਼ਾਰਦੇ ਹਾਂ, ਅਗਲੇ ਸਫ਼ਰਾਂ ਤੇ ਤੁਰਦੇ ਹਾਂ। ਸੋ ਅੱਜ ਤਰਨਤਾਰਨ ਦੀ ਇਸ ਇਤਿਹਾਸਕ ਧਰਤੀ ਤੇ ਮੈਨੂੰ ਸਾਡਾ ਨੈਸ਼ਨਲ ਫਲੈਗ ਉਹਨੂੰ ਫਹਿਰਾਉਣ ਦਾ ਮੌਕਾ ਮਿਲਿਆ। ਸੋ ਮੈਂ ਤੁਹਾਡੇ ਸਾਹਮਣੇ ਆਪਣੀ ਸਪੀਚ ਜਿਹੜੀ ਸ਼ਾਰਟ 'ਚ ਹੈ, ਉਹ ਮੈਂ ਸ਼ੇਅਰ ਕਰਨ ਲਈ ਜਾ ਰਿਹਾ। ਪਿਆਰੇ ਤਰਨਤਾਰਨ ਵਾਸੀਓ, ਪਿਆਰੇ ਪੰਜਾਬ ਵਾਸੀਓ, ਮੈਂ ਸਭ ਨੂੰ ਦੇਸ਼ ਦੇ 79ਵੇਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਮੈਂ ਆਜ਼ਾਦੀ ਦਿਹਾੜੇ ਸੰਬੰਧੀ ਇਸ ਸਮਾਗਮ ਵਿੱਚ ਪਹੁੰਚ ਕੇ ਵਡਭਾਗਾ ਮਹਿਸੂਸ ਕਰ ਰਿਹਾ ਹਾਂ। ਦੇਸ਼ ਦੀ ਆਜ਼ਾਦੀ ਲਈ ਚੱਲੀਆਂ ਵੱਖ-ਵੱਖ ਲਹਿਰਾਂ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਰਾਜਗੁਰੂ ਤੇ ਸੁਖਦੇਵ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਸ਼ਹੀਦ ਮਦਨ ਲਾਲ ਢੀਂਗਰਾ, ਸ਼ਹੀਦ ਲਾਲਾ ਲਾਜਪਤ ਰਾਏ, ਸ਼ਹੀਦ ਦੀਵਾਨ ਸਿੰਘ ਕਾਲੇ ਪਾਣੀ ਅਤੇ ਹੋਰ ਆਜ਼ਾਦੀ ਘੁਲਾਟੀਆਂ ਵੱਲੋਂ ਸਮੇਂ-ਸਮੇਂ ਤੇ ਆਰੰਭੇ ਗਏ ਸੰਘਰਸ਼ਾਂ ਅਤੇ ਦਿੱਤੀਆਂ ਕੁਰਬਾਨੀਆਂ ਦੀ ਬਦੌਲਤ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਾਨੂੰ ਮਾਣ ਹੈ ਕਿ ਦੇਸ਼ ਦੇ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਸਾਡੀ ਸਰਕਾਰ ਮਹਾਨ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਵਚਨਬੱਧ ਹੈ। ਮੁੱਖ ਮੰਤਰੀ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿੱਚ ਚੁੱਕੀ ਸੀ। ਇਸ ਤੋਂ ਇਲਾਵਾ ਸਾਡੀ ਸਰਕਾਰ ਨੇ ਅਹਿਮ ਫੈਸਲਾ ਲੈਂਦਿਆਂ ਸਰਕਾਰੀ ਦਫ਼ਤਰਾਂ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਅਤੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਤਸਵੀਰਾਂ ਲਗਾਈਆਂ ਹਨ। ਮੋਹਾਲੀ ਕੌਮਾਂਤਰੀ ਹਵਾਈ ਅੱਡਾ ਮੋਹਾਲੀ ਦਾ ਨਾਮ ਸ਼ਹੀਦ ਭਗਤ ਸਿੰਘ ਦੇ ਨਾਂ ਦੇ ਉੱਤੇ ਰੱਖਣ ਵਿੱਚ ਅਹਿਮ ਭੂਮਿਕਾ ਨਿਭਾਉਣ ਉਪਰੰਤ ਹੁਣ ਪੰਜਾਬ ਸਰਕਾਰ ਨੇ ਉੱਥੇ ਸ਼ਹੀਦ ਆਜ਼ਮ ਦਾ ਬੁੱਤ ਵੀ ਸਥਾਪਿਤ ਕੀਤਾ ਹੈ।